ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਵੀ ਕਿਸੇ ਦੇ ਕਹਿਣ ਤੇ ਕਰ ਰਿਹਾ, ਤੁਸੀਂ ਵੀ ਕੋਈ ਸ਼ਬਦ ਦੱਸ ਦਿਆ ਕਰੋ, ਕੋਈ ਇਹ ਸ਼ਬਦ ਦੇ ਅਰਥ ਕਰ ਦਿਓ। ਭਗਤਾਂ ਦੀ ਬਾਣੀ ਹੈ, ਭੱਟਾਂ ਦੇ ਸਵਈਏ ਆ, ਸੋ ਬਾਕੀ ਸਾਰਾ ਕਿੰਨਾ ਗੁਰੂ ਗ੍ਰੰਥ ਸਾਹਿਬ ਜੀ ਆ, ਤੋ ਕੋਈ ਨਾ ਕੋਈ ਸ਼ਬਦ ਦੱਸ ਦਿਆ ਕਰੋ ਤੇ ਆਪਾਂ ਰੋਜ਼ ਇੱਕ ਕਰ ਲਿਆ ਕਰਾਂਗੇ। ਸੋਰਠ ਮਹਿਲਾ ਨੌਵਾਂ, ਇਹ ਜਿਹੜਾ ਸ਼ਬਦ ਹੈ, ਇੱਕ ਗੱਲ ਯਾਦ ਰੱਖਣਾ ਕਿ ਮੇਰੇ ਵਰਗਾ ਮਨਮੁਖ ਸਾਕਤ ਜਾਂ ਮਾਇਆਧਾਰੀ ਰੱਬ ਨਾਲ ਨਹੀਂ ਮਿਲ ਜਾਂਦਾ। ਬੰਦੇ ਨੂੰ ਗੁਰੂ ਨਾਨਕ ਵਰਗਾ ਬਣਨਾ ਪੈਂਦਾ। ਆਦਤਾਂ ਗੁਰੂ ਨਾਨਕ ਵਰਗੀਆਂ ਹੋਣੀਆਂ ਚਾਹੀਦੀਆਂ, ਜਿਵੇਂ ਗਿਆਨ ਹੈ, ਧਿਆਨ ਹੈ, ਸਹਿਜ ਹੈ, ਵਿਰਾਗ ਹੈ, ਵਿਚਾਰ ਹੈ। ਇਹ ਪੰਜ ਗੱਲਾਂ ਹੋਣੀਆਂ ਬਹੁਤ ਜ਼ਰੂਰੀ ਆ। ਤਾਂ ਵਾਹਿਗੁਰੂ ਇਹਨਾਂ ਨੇ ਗੁਣ ਹੀ ਦੱਸੇ ਆ। ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਗੁਰੂ ਨਾਨਕ ਬਣ ਕੇ ਹੀ ਜੋਤ ਵਾਹਿਗੁਰੂ ਵਿੱਚ ਲੀਨ ਹੋਏਗੀ। ਤੇ ਲੀਨ ਸੱਚਖੰਡ ਹੁੰਦੀ ਹੈ, ਇੱਥੇ ਲੀਨ ਨਹੀਂ ਹੁੰਦੀ, ਇੱਥੇ ਕੋਈ ਜਗ੍ਹਾ ਨਹੀਂ ਲੀਨ ਹੋਣ ਦੀ। ਗੁਰੂ ਨਾਨਕ ਪਾਤਸ਼ਾਹ ਲੈ ਜਾਂਦੇ ਆ ਤੇ ਸੱਚਖੰਡ ਲੈ ਜਾਂਦੇ ਆ, ਉੱਥੇ ਜਾ ਕੇ ਲੀਨ ਹੋਣਾ। ਲੀਨ ਕਿਵੇਂ ਹੋ ਜਾਂਦਾ ਹੈ? ਇਹ ਕਹਿਣ ਦੀਆਂ ਗੱਲਾਂ ਵਿਦਵਾਨਾਂ ਦੀਆਂ, ਵਿਦਵਾਨਾਂ ਦਾ ਪ੍ਰੈਕਟੀਕਲ ਲਾਈਫ ਨਹੀਂ ਹੁੰਦਾ। ਕਿਵੇਂ ਲੀਨ ਹੋ ਜਾਓਗੇ, ਦੱਸੋ ਮੈਨੂੰ? ਪਹਿਲੀ ਗੱਲ, ਸਰੀਰ ਚੋਂ ਬਾਹਰ ਕੌਣ ਕੱਢੇਗਾ? ਜਿਵੇਂ ਜਮਦੂਤ ਤੋਂ ਬਗੈਰ ਤੁਹਾਨੂੰ ਕੋਈ ਬਾਹਰ ਨਹੀਂ ਕੱਢ ਸਕਦਾ। ਜਮਦੂਤ ਹੀ ਕੱਢਦਾ, ਜਿਹਨੇ ਨਰਕਾਂ ਵਿੱਚ ਜਾਣਾ ਉਹਨੂੰ ਜਮਦੂਤ ਹੀ ਕੱਢਦਾ, ਤੁਹਾਨੂੰ ਸਰੀਰ ਵਿੱਚੋਂ ਬਾਹਰ ਕੌਣ ਕੱਢੇਗਾ? ਇਸੇ ਤਰ੍ਹਾਂ ਜਿਹਨੇ ਸੱਚਖੰਡ ਜਾਣਾ ਹੈ, ਉਹਨੂੰ ਬਾਹਰ ਕੌਣ ਕੱਢੇਗਾ? ਜਦੋਂ ਗੁਰਮੁਖ ਮਰਦਾ ਹੈ, ਅੰਮ੍ਰਿਤਧਾਰੀ ਗੁਰਸਿੱਖ, ਉਹਨੂੰ ਗੁਰੂ ਨਾਨਕ ਪਾਤਸ਼ਾਹ, ਦਸਵੇਂ ਪਾਤਸ਼ਾਹ ਜਦ ਲੈਣ ਆਉਂਦੇ ਆ, ਉਹਨੂੰ ਫੜ ਕੇ ਬਾਹਰ ਕੱਢ ਲੈਂਦੇ ਆ, ਬਾਹਰ ਕੱਢ ਕੇ ਉਹਨੂੰ ਸੱਚਖੰਡ ਲੈ ਜਾਂਦੇ ਆ। ਸੱਚਖੰਡ ਜਾ ਕੇ ਉਹ ਸਮਾ ਜਾਂਦਾ, ਉੱਥੇ ਬੈਠ ਜਾਂਦਾ। ਤੋ ਆਇਆ ਵੀ ਆ। ਪ੍ਰਭ ਕੈ ਸਿਮਰਨ ਨਿਹਚਲ ਥਾਉ। ਨਿਹਚਲ ਹੁੰਦਾ ਪੱਕਾ ਟਿਕਾਣਾ। ਕਿੱਥੇ ਹੈ? ਇਹ ਤਾਂ ਕੱਚਾ ਹੈ, ਇਹ ਤਾਂ ਕੁਦਰਤ ਕੱਚੀ ਹੈ, ਇਹ ਘਰ ਵੀ ਕੱਚਾ ਹੈ, ਇਹ ਤਾਂ ਬਲੂਆ ਕੇ ਗ੍ਰਹਿ ਆ। ਸਰੀਰ ਤਾਂ ਅੱਜ ਵੀ ਹੈ ਨਹੀਂ, ਕੱਲ੍ਹ ਵੀ ਹੈ ਨਹੀਂ। ਫਿਰ ਉਹ ਆਤਮਾ ਤਾਂ ਵਾਹਿਗੁਰੂ ਹੀ ਆ, ਤੇ ਵਾਹਿਗੁਰੂ ਨੇ ਵਾਹਿਗੁਰੂ ਕੋਲ ਹੀ ਜਾਣਾ, ਤੇ ਕੌਣ ਲੈ ਜਾਏਗਾ? ਗੁਰੂ ਸਾਹਿਬ। ਇਹ ਗੱਲ ਅਜੇ ਆਪਾਂ ਨੂੰ ਪਤਾ ਨਹੀਂ, ਇਹ ਪ੍ਰੈਕਟੀਕਲ ਲਾਈਫ ਆ। ਤੋ ਮੈਂ ਦੇਖੀ ਆ, ਗੁਰੂ ਸਾਹਿਬ ਲੈਣ ਆਉਂਦੇ ਆ ਤੇ ਪਾਤਸ਼ਾਹ ਸੱਚਖੰਡ ਲੈ ਜਾਂਦੇ ਆ। ਤੋ ਸੱਚਖੰਡ ਦੇ ਬੜੇ ਸ਼ਬਦ ਆ, ਮੈਂ ਤਾਂ ਕਿਤਾਬ ਲਿਖੀ ਸੱਚਖੰਡ ਤੇ। ਤੋ ਆਪਾਂ ਕਈ ਵਾਰੀ ਕਹਿੰਦੇ ਜਿਵੇਂ ਚੱਲੇ ਜਨਮ ਸਵਾਰ ਵਖਰ ਸੱਚ ਲੈ, ਪਤ ਪਾਏ ਦਰਬਾਰ ਸਤਿਗੁਰੂ ਸ਼ਬਦ ਭੈ। ਪਤ ਪਾਏ ਦਰਬਾਰ, ਸੱਚਖੰਡ ਗਿਆ ਤੇ ਇੱਜ਼ਤ ਮਿਲੀ ਆ। ਹਾਂ, ਤੋ ਇਹ ਗੱਲਾਂ ਬੜੀਆਂ, ਸੁਭਾਅ ਬਦਲਾਂਗੇ, ਗੁਰੂ ਨਾਨਕ ਵਰਗੇ ਬਣਾਂਗੇ। ਉਹ ਸ਼ਬਦ ਹੈ, ਇਹ ਸ਼ਬਦ ਹੈ ਵੀ ਇਹ ਤੁਹਾਨੂੰ ਸ਼ਬਦ ਗੁਰੂ ਨਾਨਕ ਬਣਾਉਂਦਾ ਹੈ।
ਜੋ ਨਰ ਸੋਰਠ ਮਹਿਲਾ ਨੌਵਾਂ, ਮਹਿਲਾ ਹੁੰਦਾ ਸਰੀਰ, ਗੁਰੂ ਨਾਨਕ ਪਾਤਸ਼ਾਹ ਦਾ ਨੌਵਾਂ ਸਰੀਰ ਸੋਰਠ ਰਾਗ ਵਿੱਚ ਸ਼ਬਦ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਜੋਤ ਉਹੀ ਚੱਲ ਰਹੀ ਹੈ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਰੱਬੀ ਜੋਤ ਜਿਹੜੀ ਗੁਰੂ ਨਾਨਕ ਬਣੀ ਸੀ, ਉਹੀ ਗੁਰੂ ਅੰਗਦ ਦੇਵ ਚ, ਗੁਰੂ ਅਮਰਦਾਸ, ਗੁਰੂ ਰਾਮਦਾਸ, ਉਹੀ ਜੋਤ ਆ ਰਹੀ ਹੈ। ਸਰੀਰ ਹੀ ਬਦਲਿਆ ਨਾ। ਜੋਤ ਓਹਾ ਜੁਗਤ ਸਾਇ ਸਾਹ ਕਾਇਆ ਫਿਰ ਪਲਟੀਐ। ਇਹ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਮੰਨ ਲਓ ਮੈਨੂੰ ਕੋਈ ਤਕਲੀਫ ਆਈ ਹੈ ਬਹੁਤ, ਤੁਸੀਂ ਮੈਨੂੰ ਪੁੱਛਦੇ ਹੋ ਕੀ ਹਾਲ ਹੈ, ਤਾਂ ਮੈਂ ਕਹਿੰਦਾ ਹਾਲ ਚਾਲ ਠੀਕ ਆ, ਵਧੀਆ। ਫਿਰ ਤੁਹਾਨੂੰ ਤਾਂ ਨਹੀਂ ਪਤਾ ਲੱਗਾ ਮੈਨੂੰ ਕੋਈ ਦੁੱਖ ਆਇਆ। ਤੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਦੁੱਖ ਨੂੰ ਦੁੱਖ ਮੰਨਦਾ ਹੀ ਨਹੀਂ ਪਿਆ। ਉਹ ਕਹਿੰਦਾ ਮਿੱਟੀ ਆ, ਆ ਗਿਆ ਤੇ ਕੀ ਆ ਗਿਆ। ਦੁੱਖ ਵਿੱਚ ਘਬਰਾਉਂਦਾ ਹੀ ਨਹੀਂ, ਦੱਸਦਾ ਵੀ ਨਹੀਂ। ਜਿੰਨਾ ਚਿਰ ਮੈਂ ਕਹਾਂਗਾ ਮੈਂ ਬੜਾ ਦੁਖੀ ਹਾਂ, ਹਸਪਤਾਲ ਰਿਹਾ ਜੀ, ਮੇਰੀ ਤਾਂ ਮੌਤ ਹੋ ਚੱਲੀ ਸੀ ਜੀ, ਉਹ ਫਿਰ ਦੁੱਖ, ਉਹ ਕਹਿੰਦਾ ਮੈਨੂੰ ਕੁਛ ਹੋਇਆ ਹੀ ਨਹੀਂ, ਚੜ੍ਹਦੀ ਕਲਾ ਆ, ਉਹ ਘਬਰਾਉਂਦਾ ਨਹੀਂ। ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੇ। ਸੁੱਖਾਂ ਵਿੱਚ ਵੀ ਬਹੁਤਾ ਨਹੀਂ ਰੁੱਝਿਆ ਹੋਇਆ, ਸੁੱਖਾਂ ਨਾਲ ਵੀ ਮੋਹ ਨਹੀਂ ਕਿ ਮੈਂ ਹਮੇਸ਼ਾ ਸੁਖੀ ਰਹਾਂ। ਸਨੇਹ, ਸੁੱਖਾਂ ਨਾਲ ਵੀ ਪਿਆਰ ਨਹੀਂ ਉਹਦਾ, ਤੋ ਕਿਸੇ ਕਿਸਮ ਦੇ ਡਰ ਨਹੀਂ, ਭੈ। ਕੰਚਨ ਮਾਟੀ ਮਾਨੇ, ਸੋਨਾ ਕਿਸੇ ਦਾ ਪਿਆ, ਉਹਦੇ ਲਈ ਮਿੱਟੀ ਹੈ। ਉਹ ਕਿਸੇ ਦੇ ਸੋਨੇ ਨੂੰ ਦੇਖਦਾ ਨਹੀਂ, ਉਹ ਮਿੱਟੀ ਸਮਝਦਾ, ਇਹ ਮਿੱਟੀ ਹੈ, ਮੇਰੀ ਚੀਜ਼ ਨਹੀਂ ਹੈ। ਉਹਨੂੰ ਪਤਾ ਹੈ ਨਾਲ ਨਹੀਂ ਜਾਣੀ, ਉਹਨੂੰ ਪਤਾ ਹੈ। ਤੋ ਕੰਚਨ ਮਾਟੀ ਮਾਨੇ ਸਮਝਦਾ। ਤੋ ਇਹੋ ਜਿਹੇ ਅੰਦਰ, ਇਹੋ ਜਿਹੇ ਸੁਭਾਅ ਵਾਲੇ ਦੇ ਅੰਦਰ ਪ੍ਰਕਾਸ਼ ਹੁੰਦਾ ਹੈ। ਨਾ ਨਿੰਦਿਆ ਨਾ ਉਸਤਤ, ਇਹ ਸਾਰੇ ਦੈਵੀ ਗੁਣ ਨੇ। ਨਾ ਤਾਂ ਕਿਸੇ ਦੀ ਨਿੰਦਿਆ ਕਰਦਾ, ਨਾ ਉਸਤਤ ਬਹੁਤੀ ਕਰਦਾ, ਉਸਤਤ ਵੀ ਹਉਮੈ ਹੀ ਆ। ਤੇ ਜਾ ਕੇ ਲੋਭ ਮੋਹ ਅਭਿਮਾਨਾ, ਨਾ ਲੋਭ ਆ, ਨਾ ਮੋਹ ਆ, ਨਾ ਅਭਿਮਾਨ ਆ। ਦੇਖਿਆ ਨਾ, ਇਹ ਤੇ ਸਾਰੀਆਂ ਗੱਲਾਂ ਨਿਕਲ, ਗੰਦ ਨਿਕਲ ਗਿਆ ਸਾਰਾ, ਤੇ ਅੰਦਰ ਗੁਰੂ ਨਾਨਕ ਹੀ ਰਹਿ ਗਿਆ। ਉਹ ਕਿਸੇ ਦੀ ਵੀ ਚੁਗਲੀ ਨਿੰਦਾ ਨਹੀਂ ਕਰਦਾ, ਕੋਈ ਖੁਸ਼ਾਮਦੀ ਨਹੀਂ ਕਰਦਾ, ਕਿਸੇ ਦੇ ਨਾ ਲੋਭ ਹੈ, ਨਾ ਮੋਹ ਹੈ, ਨਾ ਹੰਕਾਰ ਹੈ। ਹਰਖ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ। ਦੇਖਿਆ, ਉਹ ਖੁਸ਼ੀ ਗਮੀ ਤੋਂ ਵੀ ਨਿਰਲੇਪ ਰਹਿੰਦਾ, ਹਰਖ ਸੋਗ ਉਹ ਨਿਰਲੇਪ ਰਹਿੰਦਾ। ਨਾਹਿ ਮਾਨ ਅਪਮਾਨਾ, ਜਿਹਨੂੰ ਨਾ ਆਦਰ ਦਾ, ਮੇਰਾ ਆਦਰ ਨਹੀਂ ਹੋਇਆ, ਨਾ ਨਿਰਾਦਰੀ ਦਾ, ਉਹ ਅੰਦਰ ਵਾਹਿਗੁਰੂ ਦਾ ਨਿਵਾਸ ਹੈ, ਉਹ ਸਿਮਰਨ ਕਰਦਾ ਰਹਿੰਦਾ। ਬੜੀਆਂ ਉੱਚੀਆਂ ਗੱਲਾਂ, ਦੈਵੀ ਗੁਣ ਨੇ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਜਿਹੜਾ ਮਨੁੱਖ ਆਸਾਂ ਦੀਆਂ ਉਮੀਦਾਂ ਤੋਂ ਸਭ ਤਿਆਗ ਹੈ, ਆਸਾ ਮਨਸਾ ਬੰਧਨੀ ਭਾਈ, ਤੋ ਆਸਾਂ ਤੋਂ ਉਮੀਦਾਂ ਤੋਂ ਸਭ ਤਿਆਗ ਹੈ, ਤਿਆਗ ਦਿੱਤਾ ਹੈ। ਜਗਤ ਤੋਂ ਨਿਰਮੋਹ ਰਹਿੰਦਾ ਹੈ, ਜਗਤ ਦੇ ਵਿੱਚ ਫਸਿਆ ਹੀ ਨਹੀਂ। ਉਹਨੂੰ ਪਤਾ ਹੈ ਅੱਗ ਦਾ ਗੋਲਾ ਹੈ, ਸੋ ਕਾਮ ਕ੍ਰੋਧ ਜਹ ਪਰਸੇ ਨਾਹਿਨ, ਤਹ ਘਟ ਬ੍ਰਹਮ ਨਿਵਾਸਾ। ਜਿਸ ਮਨੁੱਖ ਨੂੰ, ਗੁਰਮੁਖ ਪਿਆਰੇ ਨੂੰ, ਅੰਮ੍ਰਿਤਧਾਰੀ ਨੂੰ, ਸਿਮਰਨ ਅਭਿਆਸੀ ਨੂੰ, ਜਿਹੜਾ ਬਾਣੀ ਦੀ ਵਿਚਾਰ ਕਰਦਾ ਹੈ, ਉਹਨੂੰ ਕਾਮ ਵਾਸ਼ਨਾ ਛੋਹ ਹੀ ਨਹੀਂ ਸਕਦੀ, ਨਾ ਕ੍ਰੋਧ ਛੋਹ ਸਕਦਾ ਹੈ। ਸੋ ਗੁਰਮੁਖ ਪਿਆਰਾ, ਉਸ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਿਵਾਸ ਹੁੰਦਾ ਹੈ। ਤਹ ਘਟ ਬ੍ਰਹਮ ਨਿਵਾਸਾ। ਅੱਗੇ ਕਹਿੰਦੇ, ਇਹ ਐਵੇਂ ਨਹੀਂ ਹੋਇਆ। ਗੁਰ ਕਿਰਪਾ ਜੇ ਨਰ ਕੋ ਕੀਨੀ, ਤਹ ਜੁਗਤ ਪਛਾਨੀ। ਜਿਸ ਅੰਮ੍ਰਿਤਧਾਰੀ ਗੁਰਸਿੱਖ ਤੇ ਗੁਰੂ ਨਾਨਕ ਪਾਤਸ਼ਾਹ ਨੇ ਮਿਹਰ ਕੀਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਮਿਹਰ ਕੀਤੀ, ਉਸਨੇ ਹੀ ਜੀਵਨ ਦੀ ਇਹ ਸਾਰੀ ਜਾਚ ਸਮਝੀ ਆ। ਇਹ ਗੱਲਾਂ, ਗੁਰੂ ਨਾਨਕ ਵਰਗੇ ਕਿਵੇਂ ਬਣਨਾ ਹੈ, ਮੈਂ ਦੋ ਸਰੀਰ ਹਾਂ, ਇੱਕ ਗੰਦਾ ਨਾਲਾ ਹੈ, ਇੱਕ ਗੁਰੂ ਨਾਨਕ ਹੈ, ਉਹਦਾ ਦਰਵਾਜ਼ਾ ਕਿਵੇਂ ਖੋਲ੍ਹਣਾ ਹੈ ਤੇ ਮੈਂ ਗੁਰੂ ਨਾਨਕ ਨੂੰ ਅੰਦਰੋਂ ਕਿਵੇਂ ਲੱਭਣਾ ਹੈ, ਇਹ ਜਾਚ ਕਿਹਨੇ ਸਮਝੀ? ਜਿਨ੍ਹਾਂ ਤੇ ਗੁਰੂ ਪਾਤਸ਼ਾਹ ਨੇ ਹੀ ਮਿਹਰ ਕੀਤੀ, ਤੇ ਮਿਹਰ ਤੋਂ ਬਗੈਰ ਤਾਂ ਗੱਡੀ ਨਹੀਂ ਤੁਰਨੀ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਨਾਨਕ ਆਖ, ਉਹ ਗੁਰਮੁਖ ਪਿਆਰਾ ਅੰਮ੍ਰਿਤਧਾਰੀ ਵਾਹਿਗੁਰੂ ਨਾਲ ਇਉਂ ਇੱਕਮਿੱਕ ਹੋ ਜਾਂਦਾ ਹੈ, ਜਿਵੇਂ ਪਾਣੀ ਨਾਲ ਪਾਣੀ ਮਿਲ ਕੇ ਹੋ ਜਾਂਦਾ ਹੈ। ਇਹ ਜਿਹੜਾ ਮਿਲਾਪ ਹੈ, ਇਹ ਸੱਚਖੰਡ ਹੋਣਾ ਹੈ। ਗੁਰੂ ਸਾਹਿਬ ਨੂੰ ਇੱਥੋਂ ਕੱਢ ਕੇ ਲੈ ਜਾਂਦੇ ਆ, ਸੱਚਖੰਡ ਲੈ ਜਾਂਦੇ ਆ, ਸੱਚਖੰਡ ਜਾ ਕੇ ਮਿਲਾਪ ਹੋਣਾ, ਉਹ ਜਗ੍ਹਾ ਹੈ ਮਿਲਾਪ ਦੀ। ਇੱਥੇ ਮਿਲਾਪ ਕਿੱਥੇ ਹੁੰਦਾ, ਕੌਣ ਕਰਾਏਗਾ, ਕਿਵੇਂ ਕਰਾਏਗਾ? ਤੋ ਇਸ ਲਈ ਇਹ ਗੱਲ ਥੋੜ੍ਹੀ ਪ੍ਰੈਕਟੀਕਲ ਲਾਈਫ ਹੈ। ਗੁਰੂ ਸਾਹਿਬ ਜੀਵ ਨੂੰ, ਅੰਦਰਲੀ ਆਤਮਾ ਨੂੰ ਕੱਢ ਕੇ ਲੈ ਜਾਂਦੇ ਆ, ਕੱਢ ਕੇ ਲੈ ਜਾ ਕੇ ਸੱਚਖੰਡ ਲੈ ਜਾਂਦੇ ਆ, ਉੱਥੇ ਜਾ ਕੇ ਉਹ ਲੀਨ ਹੋ ਜਾਂਦਾ, ਵਾਹਿਗੁਰੂ ਵਿੱਚ ਜਾ ਕੇ ਲੀਨ ਹੋ ਜਾਂਦਾ। ਤੇ ਗੁਰੂ ਨਾਨਕ ਵਰਗਾ ਹੋਊਗਾ ਤੇ ਲੀਨ ਹੋਊਗਾ। ਇਹ ਗੁਣ ਆਉਣਗੇ ਤੇ ਲੀਨ ਹੋਊਗਾ, ਜੇ ਗੁਣ ਹੀ ਨਹੀਂ ਆਉਣਗੇ ਤੇ ਲੀਨ ਕਿਵੇਂ ਹੋ ਜਾਊਗਾ? ਸੋ ਇਹ ਗੁਣ ਆਉਣੇ ਬੜੇ ਜ਼ਰੂਰੀ ਆ। ਇਹ ਸ਼ਬਦ ਬੜਾ ਮਿਲਾਪ ਦਾ ਹੈ। ਵਾਹਿਗੁਰੂ ਕਿਰਪਾ ਕਰੇ, ਸਾਨੂੰ ਸਾਰਿਆਂ ਨੂੰ ਸਮਝ ਆ ਜਾਏ ਤੇ ਸਾਡੇ ਵਿੱਚ ਵੀ ਇਹ ਗੁਣ ਆ ਜਾਣ ਤੇ ਸਾਡਾ ਵੀ ਮਿਲਾਪ ਹੋ ਜਾਏ, ਗੁਰੂ ਸਾਹਿਬ ਦੀ ਬਖਸ਼ਿਸ਼ ਹੋ ਜਾਏ। ਵਾਹਿਗੁਰੂ।